ਤਾਂ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਕੁੱਲ 66 ਪਿੰਡ ਨੇ, ਤਾਂ ਜਿਨ੍ਹਾਂ ਦੇ 66 ਸਰਪੰਚ ਬਣਨੇ ਨੇ। ਤਾਂ ਸਰਪੰਚੀ ਚੋਣਾਂ ਆ ਗਈਆਂ, ਤਾਂ ਕਿਹੜੇ ਕਿਹੜੇ ਕੰਮ ਜਿਹੜੇ ਲੱਗਦੇ ਨੇ ਪਿੰਡ ਦੇ ਵਿੱਚ?
ਪਿੰਡ 'ਚ ਤਾਂ ਜੀ ਆਹ ਟੋਬੇ ਟੋਬੇ ਦੀ ਅੜ ਗਿਆ, ਹੋਰ ਤਾਂ ਕੁਛ ਨਹੀਂ। ਪਾਣੀ ਪਾਣੀ ਦੀ ਤੰਗੀ ਹੈ ਸਾਡੇ, ਹੋਰ ਕਾਸੇ ਦੀ ਨਹੀਂ।
ਨਵੇਂ ਨੂੰ ਪਾਵਾਂਗੇ ਹੁਣ, ਜੇ ਕੋਈ ਚੁਣਾਂਗੇ ਤਾਂ ਚੁਣੇ ਹੀ ਨਹੀਂ ਹੈਗਾ, ਕੀ ਕਹਿ ਰਹੀ ਸਾਨੂੰ।
ਕਾਹਦਾ ਕੌਣ ਕਰਦੇ ਨੇ ਇਹਦਾ ਵੋਟਾਂ ਪਵਾ ਕੇ ਡੰਡੀ ਪੈਂਦੇ ਨੇ ਬਾਈ, ਕੰਮ ਨਹੀਂ ਕਿਸੇ ਨੇ ਕਰਿਆ ਹੈਗਾ।
ਬਾਪੂ ਜੀ, ਮੁੜ ਤੋਂ ਚੋਣਾਂ ਆ ਗਈਆਂ।
ਚੋਣਾਂ ਹੀ ਜਾਣਾ, ਇਹਦਾ ਕੋਈ ਹਾਲ ਨਹੀਂ ਰਹੂ। ਸਾਡੇ ਹੁਣ ਸਾਡੇ ਬੰਦੇ ਨਹੀਂ ਪਿੰਡ ਚ ਹੈ ਚੰਗਾ ਕੋਈ ਵੀ।
ਸਾਡੇ ਪਿੰਡ ਦੇ ਵਿੱਚ ਤਾਂ ਕੋਈ ਨਹੀਂ, ਅਸੀਂ ਤਾਂ ਕਹਿ ਰਹੇ ਹਾਂ ਚਾਹੇ ਜਨਰਲ ਆਵੇ ਕੋਈ ਆਵੇ, ਤਾਂ ਕਹਿੰਦੇ ਹਾਂ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਸਾਡੇ ਸਰਪੰਚ ਸਾਹਿਬ ਕਹਿ ਰਹੇ ਨੇ ਜਸਕਰਨ ਜੀ ਵੀ ਮੌਕਾ ਮਿਲਣਾ ਚਾਹੀਦਾ, ਗਰੀਬ ਜਨਤਾ ਨੂੰ ਵੀ ਹੋਣਾ ਚਾਹੀਦਾ, ਉਹਨਾਂ ਨੂੰ ਵੀ 15 ਸਾਲਾਂ ਬਾਅਦ ਮਿਲਣਾ ਚਾਹੀਦਾ ਮੌਕਾ।
ਦੂਜੇ ਪਾਸੇ cm punjab bhagwant mann ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਪਿੰਡ ਸਰਬਸੰਮਤੀ ਹੋਊਗੀ, ਮੈਂ 5 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਤਾਂ ਉਹ ਐਕਸਟਰਾ ਤੌਰ ਤੇ ਦੇਊਂਗਾ 5 ਲੱਖ ਰੁਪਇਆ। ਪੰਜਾਬ ਭਰ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਅੱਜ ਗੱਲ ਕਰੀਏ 27 ਸਤੰਬਰ ਨੂੰ ਤਾਂ ਨਾਮਜ਼ਦਗੀ ਪੱਤਰ ਦਾ ਅੱਜ ਪਹਿਲਾ ਦਿਨ ਸੀ, ਤਾਂ ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਜਿਹੜੇ ਆਪਣੇ ਨਾਮਜ਼ਦਗੀ ਪੱਤਰ ਵੀ ਭਰੇ ਗਏ। ਤਾਂ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਕੁੱਲ 66 ਪਿੰਡ ਨੇ, ਤਾਂ ਜਿਨ੍ਹਾਂ ਦੇ 66 ਸਰਪੰਚ ਬਣਨੇ ਨੇ। ਤਾਂ ਮੈਂ ਇੱਕ ਪਿੰਡ ਦੇ ਵਿੱਚ ਮੌਜੂਦ ਆ, ਤਾਂ ਭੱਟੀਵਾਲ ਦੇ ਵਿੱਚ ਖੜਾ, ਤਾਂ ਦੇਖ ਸਕਦੇ ਹੋ ਸੱਥ ਦੇ ਵਿੱਚ ਮੌਜੂਦ ਆ, ਕਿਉਂਕਿ ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ ਕਿਹਨੂੰ ਵੋਟ ਪਾਉਣੀ ਹੈ, ਕਿਹਦੇ ਕੰਮਾਂ ਚੰਗੇ ਨੇ, ਕਿਹੜਾ ਕੀ ਕਰਦਾ। ਤਾਂ ਮੇਰੇ ਨਾਲ ਪਿੰਡ ਵਾਸੀ ਮੌਜੂਦ ਨੇ। ਬਾਪੂ ਜੀ, ਕੀ ਨਾਮ ਹੈ?
ਗੁਰਤੀਰ ਸਿੰਘ ਆ ਜੀ।
ਸਰਪੰਚੀ ਚੋਣਾਂ ਆ ਗਈਆਂ, ਤਾਂ ਕਿਹੜੇ ਕਿਹੜੇ ਕੰਮ ਜਿਹੜੇ ਲੱਗਦੇ ਨੇ ਪਿੰਡ ਦੇ ਵਿੱਚ ਹੋਏ ਨੇ?
ਪਿੰਡ 'ਚ ਤਾਂ ਜੀ ਆਹ ਟੋਬੇ ਟੋਬੇ ਦੀ ਅੜ ਗਿਆ, ਹੋਰ ਤਾਂ ਕੁਛ ਨਹੀਂ। ਪਾਣੀ ਪਾਣੀ ਦੀ ਤੰਗੀ ਹੈ ਸਾਡੇ, ਹੋਰ ਕਾਸੇ ਦੀ ਨਹੀਂ।
ਬਾਕੀ ਚਿੱਪ ਕਰਦੇ ਆ।
ਹਾਂ, ਬਾਕੀ ਜੀ ਪਕੜਤੇ।
ਹੋਰ ਕਿਹੜੇ ਕਿਹੜੇ ਕੰਮ ਆਸ ਰੱਖਦੇ ਹੋ ਨਵਾਂ ਸਰਪੰਚ ਆਊ ਜਾਂ ਪੁਰਾਣਾ?
ਸਾਡੇ ਤਾਂ ਪਾਣੀ ਦੀ ਜ਼ਿਆਦਾ ਔਖਾ ਹੈ ਜ਼ਿਆਦਾ, ਹੋਰ ਕਾਸੇ ਦੀ ਨਹੀਂ ਹੈਗੀ।
ਤਾਂ ਹੋਰ ਕੀ ਕਹਿਣਾ ਚਾਹੋਗੇ ਤੁਸੀਂ? ਕੀ ਕਹਿਣਾ ਚਾਹੋਗੇ ਬਾਪੂ ਜੀ?
ਹਾਂ ਜੀ, ਪਾਣੀ ਦੀ ਸਮੱਸਿਆ ਜੀ, ਪਾਣੀ ਦੀ ਜ਼ਿਆਦਾ, ਗਲੀਆਂ 'ਚ ਪਾਣੀ ਖੜ ਜਾਂਦਾ ਜੀ। ਹਾਂ ਜੀ।
ਉਹ ਹੁਣ ਤਾਂ ਦੇਖੋ 5 ਸਾਲਾਂ ਬਾਅਦ ਜਦੋਂ ਚੋਣਾਂ ਹੁੰਦੀਆਂ ਨੇ ਸਰਪੰਚੀ ਦੀਆਂ, ਹਰ ਇੱਕ ਨੂੰ ਆਸ ਹੁੰਦੀ ਹੈ ਅਸੀਂ ਕੋਈ ਚੰਗਾ ਬੰਦਾ ਚੁਣੀਏ। ਤੁਸੀਂ ਕਿਹੜੇ ਕਿਹੜੇ ਗੁਣ ਦੇਖਦੇ ਹੋ ਜਿਹੜਾ ਸਰਪੰਚ ਨਵੇਂ ਨੂੰ ਵੋਟ ਪਾਓ?
ਹੁਣ ਚੁਣਾਂਗੇ ਜੀ, ਨਵੇਂ ਨੂੰ ਪਾਵਾਂਗੇ ਹੁਣ, ਜੇ ਕੋਈ ਚੁਣਾਂਗੇ ਤਾਂ ਚੁਣੇ ਹੀ ਨਹੀਂ ਹੈਗਾ, ਕੀ ਕਹਿ ਰਹੀ ਸਾਨੂੰ।
ਕਾਹਦਾ ਕੌਣ ਕਰਦੇ ਨੇ ਇਹਦਾ ਵੋਟਾਂ ਪਵਾ ਕੇ ਡੰਡੀ ਪੈਂਦੇ ਨੇ ਬਾਈ, ਕੰਮ ਨਹੀਂ ਕਿਸੇ ਨੇ ਕਰਿਆ ਹੈਗਾ।
ਬਾਪੂ ਜੀ, ਮੁੜ ਤੋਂ ਚੋਣਾਂ ਆ ਗਈਆਂ।
ਚੋਣਾਂ ਹੀ ਜਾਣਾ, ਇਹਦਾ ਕੋਈ ਹਾਲ ਨਹੀਂ ਰਹੂ। ਸਾਡੇ ਹੁਣ ਸਾਡੇ ਬੰਦੇ ਨਹੀਂ ਪਿੰਡ ਚ ਹੈ ਚੰਗਾ ਕੋਈ ਵੀ। ਹਾਂ, ਬਾਕੀ ਜਿਹੋ ਜਿਹਾ ਆਪਣਾ ਪਿੰਡਾਂ ਦਾ ਕੰਮ ਹੈ, ਸਾਂਝਾ ਕੰਮ ਉਹ ਹੋਣਾ ਚਾਹੀਦਾ ਸਾਰਾ।
ਹੋਰ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਨੇ?
ਗੁਣ ਬਸ ਆਹੀ ਗੁਣ ਹੁੰਦੇ ਨੇ ਬੰਦੇ ਦੇ ਵਿੱਚ।
ਤਾਂ ਇਹ ਜਿਹਾ ਬੰਦਾ ਕੋਈ ਦਿਖਦਾ ਪਿੰਡ ਦੇ ਵਿੱਚ ਵੀ ਉਸ ਦੇ?
ਕੋਈ ਬੰਦਾ ਨਹੀਂ ਸਾਡੇ। ਨਾ ਨਾ।
ਤਾਂ ਆਸਾਂ ਦਾ
ਵੋਟਾਂ ਪਾਉਣ ਮੌਕੇ ਕੁਛ ਕਹਿੰਦੇ ਨੇ, ਬਾਅਦ ਚ ਕੋਈ ਨਹੀਂ ਪੁੱਛਦਾ ਹੈਗਾ।
ਤਾਂ ਆਸਾਂ ਤਾਂ ਵੱਡੀਆਂ ਨੇ, ਪਰ ਜਿਹੜੀ ਗੱਲ ਕਰੀਏ ਤਾਂ ਲੋਕ ਕਿਹਨੂੰ ਚੁਣਨਗੇ?
ਪਾਣੀ ਦੀ ਹੈ ਜੀ ਸਾਡੇ ਜ਼ਿਆਦਾ ਸਮੱਸਿਆ ਤਾਂ, ਹੋਰ ਕੋਈ ਨਹੀਂ।
ਹੋਰ ਕੋਈ ਨਹੀਂ?
ਨਾ, ਹੋਰ ਕੋਈ ਨਹੀਂ ਹੈਗੀ। ਜ਼ਿਆਦਾ ਸਾਡੇ ਪਾਣੀ ਦੀ ਤੰਗੀ ਸਾਰੇ ਲੋਕਾਂ ਨੂੰ ਹੈ।
ਤਾਂ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰਪੰਚ ਚੋਣਾਂ ਆ ਗਈਆਂ ਜੀ, ਕਿਵੇਂ ਲੱਗਦਾ ਪਿੰਡਾਂ ਦੇ?
ਗੱਲ ਤਾਂ ਇਹ ਹੈ ਜੀ, ਹੁਣ ਕੁਰਸੀ ਤਾਂ ਉਹੀ ਹੈ, ਬੰਦੇ ਹੀ ਬਦਲਦੇ ਨੇ। ਹੈਂ ਜੀ, ਹੁਣ ਬੋਲਾ ਪੁੱਛ ਆਪਾਂ ਕੀ ਕਹਿਣਾ, ਸਰਕਾਰ ਤਾਂ ਸਰਕਾਰ ਹੀ ਹੁੰਦੀਆਂ ਨੇ, ਸਰਕਾਰ ਤਾਂ ਸਰਕਾਰ ਹੈ, ਰਾਣੀ ਨੂੰ ਕੌਣ ਕਹੇ ਰਾਣੀ ਅੱਗਾ ਟੱਕ ਹੈ ਜੀ। ਬਸ ਹੁਣ ਇੱਧਰ ਪੁੱਛ ਲਓ ਸੰਗਤ ਨੂੰ ਕੀ ਤਕਲੀਫ ਹੈ।
ਸਭ ਤੋਂ ਵੱਡੀ ਗੱਲ ਹੈ ਸਰ, ਭਗਵੰਤ ਮਾਨ ਕਹਿ ਰਹੇ ਨੇ ਵੀ ਜਿਹੜਾ ਸਰਬਸੰਮਤੀ ਨਾਲ ਚੋਣ ਹੋਊਗੀ ਮੈਂ 5 ਲੱਖ ਰੁਪਏ ਦਊਂ। ਲੱਗਦਾ ਕਿਸੇ ਪਿੰਡ 'ਚ ਜਾਂ ਤੁਹਾਡੇ ਪਿੰਡ 'ਚ 5 ਲੱਖ ਰੁਪਏ ਮਿਲ ਸਕਦਾ ਹੈ? ਸਰਬਸੰਮਤੀ ਹੋ ਸਕਦੀ ਹੈ?
ਦੇਖੋ ਜੀ, ਸੰਗਤ ਨੂੰ ਪੁੱਛ ਲਓ, ਅਸੀਂ ਤਾਂ ਨਹੀਂ ਕਹਿ ਸਕਦੇ ਕੁਛ।
ਤਾਂ ਸੰਗਤ ਨੂੰ ਪੁੱਛਦੇ ਆ, ਸਰਬਸੰਮਤੀ ਹੋ ਸਕਦੀ ਹੈ?
ਨਹੀਂ ਹੋ ਸਕਦੀ ਜੀ। ਮੈਂ ਸਮਝਾਉਣਾ ਜੀ ਗੱਲ। ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਗਰੀਬ ਘਰਾਂ ਦੇ ਬੱਚਿਆਂ ਨੂੰ ਸਰਪੰਚ ਬਣਾਇਆ ਜਾਵੇ, ਪੜ੍ਹੇ ਲਿਖਿਆਂ ਨੂੰ ਬਣਾਇਆ ਜਾਵੇ, ਪਰ ਜਦੋਂ ਪਿੰਡਾਂ ਦੀ ਸਰਬਸੰਮਤੀ ਦੀ ਗੱਲ ਆਉਂਦੀ ਹੈ, ਉੱਥੇ ਪੈਸੇ ਦਾ ਮੁੱਦਾ ਫੜਿਆ ਜਾਂਦਾ ਕਿ ਮੈਂ ਇੰਨੇ ਲੱਖ ਦਿੰਦਾ, ਦੂਜਾ ਕਹਿੰਦਾ ਮੈਂ ਇੰਨੇ ਲੱਖ ਦਿੰਦਾ। ਪਰ ਉੱਥੇ ਫਿਰ ਪੈਸੇ ਦਾ ਕਿਉਂ? ਫਿਰ ਜਾਂ ਤਾਂ ਜੇ ਗਰੀਬ ਵਾਲੇ ਪਾਸੇ ਆਉਂਦੇ ਆ ਤਾਂ ਜਿਹੜਾ ਸਾਰੇ ਪਿੰਡ ਚੋਂ ਗਰੀਬ ਹੈ ਔਰ ਪੜ੍ਹਿਆ ਲਿਖਿਆ ਉਹਨੂੰ ਬਣਾਇਆ ਜਾਵੇ।
ਪੰਜਾਬ ਦੇ ਵਿੱਚ ਬੜਾ ਲਗਾਤਾਰ ਮੁੱਦਾ ਚੱਲ ਰਿਹਾ, ਜਦੋਂ ਦੀਆਂ ਲਿਸਟਾਂ ਜਾਰੀ ਹੋਈਆਂ ਨੇ, ਕਹਿੰਦੇ ਵੀ ਜਿਹੜੀ ਵੋਟਾਂ ਦੀਆਂ ਸੀਟਾਂ ਨੇ ਉਹ ਬਹੁਤ ਗਲਤ ਦਿੱਤੀਆਂ ਨੇ, ਜਨਰਲ ਘੱਟ ਦਿੱਤੀਆਂ ਨੇ, ਐਸਸੀ ਬਹੁਤ ਘੱਟ ਦਿੱਤੀਆਂ ਨੇ, ਜਾਂ ਫਿਰ ਇਹਨੂੰ ਲੈ ਕੇ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ ਵੀ ਧੱਕਾ ਕੀਤਾ ਗਿਆ?
ਜਿਹੜਾ ਐਸਸੀ ਸਿਸਟਮ ਹੁੰਦਾ ਹੈ ਜੀ, ਜਨਰਲ ਹੁੰਦਾ ਹੈ, ਇਹ 15 ਸਾਲਾਂ ਦੇ ਬਾਅਦ ਜਨਰਲ ਤੋਂ ਬਾਅਦ ਆਉਂਦਾ ਇੱਕ ਵਾਰੀ ਤੇ 15 ਸਾਲਾਂ ਬਾਅਦ ਆਉਂਦਾ, ਕਿਉਂਕਿ ਇਹ ਐਮਐਲਏ ਦੀ ਪਾਵਰ ਕਹਿ ਲਓ ਜਾਂ ਕੁਝ ਵੀ ਕਹਿ ਲਓ, ਉਹਨਾਂ ਨਾਲ ਕਈ ਵਾਰੀ ਫਿਰ ਵੀ 5 ਸਾਲ ਅੱਗੇ ਪਿੱਛੇ ਇਹਨੂੰ ਕਰ ਦਿੰਦੇ ਨੇ।
ਤੇ ਫਿਰ ਵਿਰੋਧ ਕਿਉਂ ਹੋ ਰਿਹਾ ਤੁਹਾਡੇ?
ਸਾਡੇ ਪਿੰਡ ਦੇ ਵਿੱਚ ਤਾਂ ਕੋਈ ਨਹੀਂ, ਅਸੀਂ ਤਾਂ ਕਹਿ ਰਹੇ ਹਾਂ ਚਾਹੇ ਜਨਰਲ ਆਵੇ ਕੋਈ ਆਵੇ, ਤਾਂ ਕਹਿੰਦੇ ਹਾਂ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਸਾਡੇ ਸਰਪੰਚ ਸਾਹਿਬ ਕਹਿ ਰਹੇ ਨੇ ਜਸਕਰਨ ਜੀ ਵੀ ਮੌਕਾ ਮਿਲਣਾ ਚਾਹੀਦਾ, ਗਰੀਬ ਜਨਤਾ ਨੂੰ ਵੀ ਹੋਣਾ ਚਾਹੀਦਾ, ਉਹਨਾਂ ਨੂੰ ਵੀ 15 ਸਾਲਾਂ ਬਾਅਦ ਮਿਲਣਾ ਚਾਹੀਦਾ ਮੌਕਾ।
ਤਾਂ ਹੋਰ ਕਿਹੜੇ ਕਿਹੜੇ ਕੰਮ ਨੇ ਬਾਪੂ ਜੀ ਤੁਹਾਨੂੰ ਲੱਗਦਾ, ਕਿਉਂਕਿ ਪੰਚਾਇਤੀ ਚੋਣਾਂ ਆ ਗਈਆਂ, ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਆਉਣਗੇ ਤੁਹਾਡੇ ਲਈ ਵੀ ਲੀਡਰ ਵੀ ਨਵੇਂ ਨਿਕਲਣਗੇ, ਕਿਹੜੇ ਕਿਹੜਾ ਲੀਡਰ 'ਚ ਗੁਣ ਹੋਣੇ?
ਹੁਣ ਲੀਡਰ ਨੂੰ ਤਾਂ ਲੋਕਾਂ ਨੂੰ ਸਾਰਿਆਂ ਦੀਆਂ ਗੱਲਾਂ ਸੁਣਨੀ ਚਾਹੀਦੀ ਹੈ, ਸਭ ਦੇ ਕੰਮ ਕਰਨੇ ਚਾਹੀਦੇ ਨੇ।
ਕਿਹੜੇ ਕਿਹੜੇ ਪਿੰਡ 'ਚ ਕੰਮ ਹੋਏ ਨੇ ਹੁਣ ਤੱਕ?
ਪਿੰਡ ਦੇ ਸਾਰੇ ਕੰਮ ਪਏ ਨੇ ਕਰਨ ਵਾਲੇ, ਕੋਈ ਕੰਮ ਨਹੀਂ ਹੋਇਆ।
ਤਾਂ ਲੱਗਦਾ ਲੋਕ ਉਸ ਚੀਜ਼ ਦਾ ਜਵਾਬ ਦੇਣਗੇ, ਹੁਣ ਚੋਣਾਂ ਆ ਗਈਆਂ, ਦਿਨਾਂ ਦੀ ਤਰੀਕ ਬਾਕੀ ਹੈ 15 ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ,
ਹਾਂ ਹਾਂ, ਉਹ ਤਾਂ ਫਿਰ ਟਾਈਮ ਤਾਂ ਜ਼ਿਆਦਾ ਆਊਗਾ, ਲੋਕ ਜਵਾਬ ਤਾਂ ਦੇਣਗੇ।
ਦੇਣਗੇ ਜਵਾਬ।
ਹਾਂ ਹਾਂ।
ਤਾਂ ਜਿਹੜੀ ਅੱਜ ਦੀ ਆਸ ਹੈ ਤਾਂ ਉਹ ਲੋਕਾਂ ਤੇ ਡਿੱਗ ਗਈ ਹੈ ਕਿ ਲੋਕ ਕਿਸ ਨੂੰ ਸਰਪੰਚ ਬਣਾਉਣਗੇ। ਤਾਂ ਨਵੀਂ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ aam aadmi party, ਦਾ ਮੌਜੂਦਾ ਸਰਕਾਰ ਦੇ ਵੀ ਜਿਹੜੇ ਉਮੀਦਵਾਰ ਲੋਕਾਂ ਦੇ ਵਿੱਚ ਉਤਰਨਗੇ। ਤਾਂ ਦੂਜੇ ਪਾਸੇ cm punjab bhagwant mann ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਪਿੰਡ ਸਰਬਸੰਮਤੀ ਹੋਊਗੀ ਮੈਂ 5 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਤਾਂ ਉਹ ਐਕਸਟਰਾ ਤੌਰ ਤੇ ਦੇਊਂਗਾ 5 ਲੱਖ ਰੁਪਇਆ। ਪਰ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਕਿਹੜੇ ਪਿੰਡ 'ਚ ਆਪਸੀ ਏਕਜੁੱਟਤਾ ਨਜ਼ਰ ਆਉਂਦੀ ਹੈ, ਕਿ ਕੁਰਸੀ ਨਹੀਂ ਕਿ ਪਿੰਡ ਦਾ ਵਿਕਾਸ ਹੈ ਜਿਹੜਾ ਤਾਂ ਉਹ ਨਜ਼ਰ ਆਉਂਦਾ।